Bikram Majithia ਨੇ ਕਿਹਾ ਕਿ ਜੱਗੂ ਭਗਵਾਨਪੁਰੀਆ, ਲੋਰੈਂਸ ਬਿਸ਼ਨੋਈ, gangster Rinda ਦੀ ਮਦਦ ਦੇ ਨਾਲ ਆਮ ਆਦਮੀ ਪਾਰਟੀ ਆਪਣੇ ਸਰਪੰਚ ਬਣਾ ਰਹੀ ਹੈ। ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਲੋਕਾਂ ਨੂੰ ਫੋਨ ਕਰਕੇ ਧਮਕੀਆਂ ਦੇ ਰਹੇ ਨੇ ਤੇ ਸਰਪੰਚਾਂ ਅਤੇ ਪੰਚਾਂ ਦੇ ਉਮੀਦਵਾਰਾਂ ਦੇ ਸ਼ਰੇਆਮ ਕਾਗਜ਼ ਰਿਜੈਕਟ ਕੀਤੇ ਜਾ ਰਹੇ ਨੇ। ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਆਮ ਆਦਮੀ ਪਾਰਟੀ ਆਪਣੇ ਹੀ ਸਰਪੰਚ ਬਣਾਉਣ ਦੀ ਖਾਤਰ ਇਹ ਧੱਕੇਸ਼ਾਹੀ ਕਰ ਰਹੀ ਹੈ।
ਇਸ ਤਰ੍ਹਾਂ ਧੱਕੇਸ਼ਾਹੀ ਕਰਨੀ ਸੀ। ਗੈਂਗਸਟਰ ਜੱਗੂ ਭਗਵਾਨਪੁਰੀਆ, ਲੋਰੈਂਸ ਬਿਸ਼ਨੋਈ, ਆ ਲੰਡਾ, ਰਿੰਦਾ, ਹੈਪੀ, ਇਸ ਜਿੰਨੇ ਗੈਂਗਸਟਰ ਨੇ ਇਹ ਫੋਨ ਕਰ ਕਰਕੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਡਰਾਇਆ ਤੇ ਧਮਕਾਇਆ ਤੇ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੀਤੀ ਔਰ ਲੱਖਾਂ ਰੁਪਈਆ ਉਹਦੇ 'ਚ ਫੇਰ ਚੱਲਿਆ। ਇਹ ਹਾਲਾਤ ਨੇ।
ਸੁੱਖੀ ਰੰਧਾਵਾ ਵੀ ਕਹਿੰਦੇ ਵੀ ਗੈਂਗਸਟਰਾਂ ਤੋਂ ਖਤਰਾ ਉਹਨਾਂ ਨੂੰ।
ਨਹੀਂ, ਸੁੱਖੀ ਨੂੰ ਖਤਰਾ ਕਿ ਨਹੀਂ, ਵੈਸੇ ਉਹ ਮੈਂ ਵੇਖ ਰਿਹਾ ਸੀ ਕੱਲ ਉਹਦੀ ਗੱਲ ਕਰਨ ਡਿਆ ਸੀਗਾ, ਖਤਰਾ ਤਾਂ ਭਾਊ ਤੈਨੂੰ ਵੀ ਆ ਉਹਦੇ ਤੋਂ, ਵੈਸੇ ਗੱਲ ਕਰਦੇ ਸੁੱਖੀ ਨੂੰ ਕੁਝ ਹੋ ਨਾ ਜਾਵੇ ਕਿਉਂਕਿ ਇਹਦੇ ਨਾਲ ਮੈਂ ਹਿਸਾਬ ਕਰਨਾ ਹੈ। ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਸੁੱਖੀ ਰੰਧਾਵਾ ਤਾਂ ਕੱਲ ਪਰਸੋਂ ਮੈਂ ਵੇਖਣ ਡਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ, ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਹੈ ਜਦੇ ਉਹਦੇ ਗਲ 'ਚ ਸਰੋਪਾ ਪਾਉਂਦਾ ਸੀ।
ਫੋਨ ਕਿੱਥੋਂ ਕਰਦਾ ਮੈਂ ਪ੍ਰਧਾਨ?
ਹੁਣ ਅਸਲ 'ਚ ਜੱਗੂ ਭਗਵਾਨਪੁਰੀਆ ਦਾ ਟੱਬਰ ਬੜਾ ਸਿਆਣਾ, ਪਿਛਲੇ ਪੰਜ ਸਾਲ ਉਹ ਸੁੱਖੀ ਨਾਲ ਰਹੇ ਆ, ਹੁਣ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ।
ਉਹਨੇ ਉੱਪਰ ਕਰਤੀ ਹੋਈ ਹੈ, ਚੰਗੀ ਭਲੀ ਆਈਡੀ ਥੱਲੇ।
ਮਗਰ ਗੈਂਗਸਟਰਾਂ ਦਾ ਬੋਲਬਾਲਾ ਇਸ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ, ਜੇਲਾਂ 'ਚ ਫੋਨ ਜਾ ਰਹੇ। ਤੁਸੀਂ ਇਹ ਵੇਖੋ, ਜਿੱਥੇ ਕੋਈ ਫੋਨ ਅਲਾਊਡ ਨਹੀਂ, ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਚ, ਮਗਰ ਡਰਦੇ ਕਈ ਦੇਣਾ ਵੀ ਨਹੀਂ ਚਾਹੁੰਦੇ, ਕਹਿੰਦੇ ਮੈਂ ਤੁਹਾਨੂੰ ਦਿਨ ਨਹੀਂ ਚਾਰ ਟੱਪਣ ਦੇਵਾਂਗੇ।